ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅਸੀਂ ਹੁਣ ਅਗਲੇ ਸ਼ਲੋਕਾਂ ਨੂੰ ਸਮਝਣ ਦਾ ਯਤਨ ਕਰੀਏ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਹੇ ਪਿਆਰੇ ਮਿੱਤਰ, ਇਹ ਗੱਲ ਸੱਚ ਮੰਨ ਤੂੰ ਭਾਈ, ਜਿਹੜਾ ਜੱਗ ਹੈ, ਸੰਸਾਰ ਹੈ, ਇਹ ਜਿਹੜੀ ਰਚਨਾ ਹੋਈ ਹੈ, ਇੱਕ ਨਾਸ਼ਵਾਨ ਹੈ, ਇਹਨੇ ਖਤਮ ਹੋ ਜਾਣਾਗਾ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਕਹੈ ਨਾਨਕ ਥਿਰ ਨਾ ਰਹੈ, ਜੋ ਬਾਲੂ ਕੀ ਭੀਤ। ਵੀ ਇੱਥੇ ਕੁਛ ਵੀ ਨਹੀਂ ਰਹਿਣਾ ਹੈਗਾ ਸੰਸਾਰ ਤੇ, ਸਭ ਕੁਝ ਖਤਮ ਹੋਣ ਵਾਲਾ ਗਾ। ਕਿਸ ਤਰ੍ਹਾਂ? ਜੋ ਬਾਲੂ ਕੀ ਭੀਤ। ਇੱਥੇ ਬਾਲੂ ਦਾ ਕੀ ਅਰਥ ਹੈ? ਵੀ ਰੇਤ। ਭੀਤ ਦਾ ਕੀ ਅਰਥ ਹੈ ਭਾਈ? ਕੰਧ। ਵੀ ਜਿਸ ਤਰ੍ਹਾਂ ਨਾ ਰੇਤ ਦੀ ਇੱਕ ਕੰਧ ਹੁੰਦੀ ਹੈ, ਉਹ ਛਿਨ ਮਾਤਰ ਵਿੱਚ ਢਹਿ ਜਾਂਦੀ ਹੈ, ਇਸੇ ਤਰ੍ਹਾਂ ਇਹ ਸੰਸਾਰ ਇੱਕ ਪਲ ਇਹ ਵੀ ਛਿਨ ਮਾਤਰ ਵਿੱਚ ਖਤਮ ਹੋਣ ਵਾਲਾ ਗਾ। ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਹਨ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ। ਵੀ ਇੱਥੇ ਲੱਖਾਂ ਹੀ ਲੋਕ ਉਸ ਜਿਹੜੇ ਜਿਹਨੂੰ ਆਪਣੀ ਸ਼ਰਧਾ ਅਨੁਸਾਰ ਮੰਨਦੇ ਨੇ, ਉਹ ਇੱਥੋਂ ਚਲੇ ਗਏ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ। ਜਿਹਦੇ ਵੱਡੇ ਵੱਡੇ ਪਰਿਵਾਰ ਸੀ, ਉਹ ਵੀ ਇਸ ਸੰਸਾਰ ਤੋਂ ਚਲੇ ਗਏ ਨੇ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਵੀ ਭਾਈ ਇੱਥੇ ਥਿਰ ਕੁਛ ਨਹੀਂ ਰਹਿਣ ਵਾਲਾ ਹੈਗਾ, ਸਭ ਕੁਛ ਨਾਸਵਾਨ ਹੈ, ਸੁਪਨੇ ਜਿਉ ਸੰਸਾਰ। ਜਿਸ ਤਰ੍ਹਾਂ ਸਾਡਾ ਸੁਪਨਾ ਆਉਂਦਾ ਗਾ, ਅੱਖ ਖੁੱਲ੍ਹਦੇ ਹੀ ਖਤਮ ਹੋ ਜਾਂਦਾ ਗਾ, ਇਸੇ ਤਰ੍ਹਾਂ ਇਹ ਸੰਸਾਰ ਇਹਨੇ ਵੀ ਇੱਥੋਂ ਖਤਮ ਹੋ ਜਾਣਾ ਗਾ।